ਅੱਜ 15 ਅਗਸਤ ਹੈ, ਸਾਡੇ ਭਾਰਤ ਦੇਸ਼ ਦੀ ਆਜ਼ਾਦੀ ਦਾ ਦਿਹਾੜਾ ਹੈ। ਇਸ ਤੋਂ ਪਹਿਲਾਂ ਇਸ ਮਹਾਨ ਦਿਨ ਤੇ ਹਜ਼ਰਤ ਕੁਆਰੀ ਖੁਦਾ ਦੀ ਮਾਂ ਅਤੇ ਅਸਾਂ ਸਾਰਿਆਂ ਦੀ ਮਾਂ ਮਰੀਅਮ ਦਾ ਬਦਨ ਸਮੇਤ ਅਸਮਾਨ ਤੇ ਉਠਾ ਲਏ ਜਾਣ ਦੀ ਵੀ ਈਦ ਦੁਨੀਆ ਭਰ ਵਿੱਚ ਮਨਾਈ ਜਾਂਦੀ ਹੈ। ਮਾਂ ਕੈਥੋਲਿਕ ਕਲੀਸਿਆ ਇਸ ਦਿਨ ਨੂੰ ਫਰਮਾਈਆਂ ਹੋਈਆਂ ਈਦਾਂ ਦੇ ਦਿਨ ਵਿੱਚ ਸ਼ਾਮਲ ਕਰਦੀ ਹੈ, ਜਿਵੇਂ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਨ ਦੀ ਈਦ ਅਤੇ ਮੁਰਦਿਆਂ ਵਿੱਚੋਂ ਜੀ ਉੱਠਣ ਦੀ ਈਦ, ਅਤੇ ਇਸੇ ਤਰ੍ਹਾਂ ਮਾਤਾ ਮਰੀਅਮ ਤੇ ਅਸਮਾਨ ਤੇ ਉਠਾ ਲਏ ਜਾਣ ਦੀ ਈਦ ਵੀ ਮਨਾਈ ਜਾਂਦੀ ਹੈ। ਤੇ ਇਸ ਦਿਨ ਕੈਥੋਲਿਕ ਕਲੀਸਿਆ ਨੇ ਹਰ ਵਿਸ਼ਵਾਸੀ ਨੂੰ ਇਹ ਹੁਕਮ ਵੀ ਜਾਰੀ ਕੀਤਾ ਕਿ ਉਹ ਇਹਨਾਂ ਤਿੰਨਾਂ ਈਦਾਂ ਵਿੱਚ ਜ਼ਰੂਰ ਭਾਗ ਲਵੇ। ਦੱਸਿਆ ਜਾਂਦਾ ਹੈ ਕਿ ਭਾਵੇਂ ਮਾਂ ਮਰੀਅਮ ਦੇ ਬਾਰੇ ਪਵਿੱਤਰ ਬਾਈਬਲ ਵਿੱਚ ਸਾਫ਼ ਜ਼ਿਕਰ ਨਜ਼ਰ ਨਾ ਆਵੇ, ਫਿਰ ਵੀ 6ਵੀਂ ਸਦੀ ਤੋਂ ਮਾਂ ਕੈਥੋਲਿਕ ਕਲੀਸਿਆ ਮਾਤਾ ਮਰੀਅਮ ਬਾਰੇ ਇਹ ਵਿਸ਼ਵਾਸ ਰੱਖਦੀ ਹੈ ਕਿ ਉਹ ਜਿੰਦਾ ਅਸਮਾਨ ਤੇ ਉਠਾ ਲਏ ਗਏ ਹਨ। ਜਿਵੇਂ ਅਨੋਸ਼ ਨਬੀ, ਏਲੀਆ ਨਬੀ, ਤਿਵੇਂ ਹੀ ਹਜ਼ਰਤ ਕੁਆਰੀ ਮਾਂ ਮਰੀਅਮ ਰੂਹ ਬਦਨ ਸਮੇਤ ਸਵਰਗ ਵਿੱਚ ਉਠਾ ਲਏ ਗਏ ਹਨ। ਅਫਸੀਆਂ ਦਾ ਗ੍ਰੰਥ ਉਹਦਾ 10 ਬਾਬ 5 ਆਇਤ ਵਿੱਚ ਲਿਖਿਆ ਹੈ ਕਿ ਬਲੀਦਾਨ ਔਰ ਭੇਟਾ ਤੂੰ ਨਹੀਂ ਚਾਹਿਆ, ਪਰ ਮੇਰੇ ਲਈ ਇੱਕ ਦੇਹੀ ਤਿਆਰ ਕੀਤੀ। ਮੈਂ ਦੱਸਣਾ ਚਾਹੁੰਦਾ ਹਾਂ ਕਿ ਜਿਵੇਂ ਸੰਸਾਰ ਦੇ ਸ਼ੁਰੂ ਤੋਂ ਖੁਦਾ ਨੇ ਬਾਬਾ ਆਦਮ ਅਤੇ ਅੰਮਾ ਹਵਾ ਨੂੰ ਬਣਾਇਆ ਤੇ ਅੰਮਾ ਹਵਾ ਨੇ ਖੁਦਾ ਦੇ ਹੁਕਮ ਦੀ ਨਾਫਰਮਾਨੀ ਕਰਕੇ ਪਾਪ ਕੀਤਾ, ਤੇ ਇਸੇ ਤਰ੍ਹਾਂ ਹਜ਼ਰਤ ਕੁਆਰੀ ਮਾਤਾ ਮਰੀਅਮ ਨੇ ਖੁਦਾ ਦੇ ਹੁਕਮ ਨੂੰ ਮੰਨ ਕੇ ਨਜਾਤ ਦਾ ਸਬਬ ਬਣੀ। ਇਸ ਲਈ ਸੰਤ ਪਾਪਾ ਪਾਇਸ 12ਵੇਂ ਨੇ 1 ਨਵੰਬਰ 1950 ਨੂੰ ਅਧਿਕਾਰਤ ਤੌਰ ਤੇ ਪੂਰੀ ਦੁਨੀਆ ਵਿੱਚ ਇਹ ਘੋਸ਼ਿਤ ਕੀਤਾ ਕਿ ਮਾਤਾ ਮਰੀਅਮ ਤੇ ਸਵਰਗ ਤੇ ਚੜ੍ਹ ਜਾਣ ਦੀ ਈਦ ਦੁਨੀਆ ਭਰ ਵਿੱਚ ਮਨਾਈ ਜਾਵੇ ਤੇ ਹਰ ਵਿਸ਼ਵਾਸੀ ਇਸ ਵਿੱਚ ਭਾਗ ਲਵੇ। ਸਾਡੇ ਭਾਰਤ ਦੇਸ਼ ਅਤੇ ਪੂਰੀ ਦੁਨੀਆ ਦੇ ਵਿੱਚ 15 ਅਗਸਤ ਨੂੰ ਇਹ ਦਿਹਾੜਾ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ ਹੈ। ਵਿਸ਼ਵਾਸੀ ਗਿਰਜੇ ਘਰਾਂ ਵਿੱਚ ਇਕੱਠੇ ਹੋ ਕੇ ਮਾਤਾ ਮਰੀਅਮ ਦੇ ਰਾਹੀਂ ਪ੍ਰਭੂ ਖੁਦਾ ਕੋਲੋਂ ਪ੍ਰਾਰਥਨਾ ਕਰਦੇ ਹਨ ਕਿ ਪਰਮੇਸ਼ਵਰ ਦੁਨੀਆ ਭਰ ਵਿੱਚ ਸੁੱਖ ਸ਼ਾਂਤੀ ਲਿਆਵੇ, ਪਰਿਵਾਰਾਂ ਦੀ ਚੜ੍ਹਦੀ ਕਲਾ ਰੱਖੇ ਅਤੇ ਭਾਈਚਾਰਕ ਸਾਂਝ ਮਜ਼ਬੂਤ ਹੋਵੇ, ਆਪਸੀ ਪਿਆਰ ਮੇਲ ਮਿਲਾਪ ਇਸ ਦੁਨੀਆ ਵਿੱਚ ਵੱਧਦਾ ਜਾਵੇ। ਸੋ ਇਸ ਮਹਾਨ ਦਿਹਾੜੇ ਤੇ ਮੈਂ ਸਭ ਵਿਸ਼ਵਾਸੀਆਂ ਨੂੰ ਪ੍ਰਭੂ ਯਿਸੂ ਮਸੀਹ ਦੇ ਮਾਂ ਮਰੀਅਮ ਅਤੇ ਸਾਡੀ ਮਾਂ ਮਰੀਅਮ ਦੇ ਸਵਰਗ ਵਿੱਚ ਚੜ੍ਹ ਜਾਣ ਦੀ ਈਦ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹਾਂ ਤੇ ਦੇਸ਼ ਵਾਸੀਆਂ ਨੂੰ ਦੇਸ਼ ਦੇ ਆਜ਼ਾਦ ਹੋਣ ਦੀਆਂ ਵੀ ਲੱਖ ਲੱਖ ਵਧਾਈਆਂ ਦਿੰਦਾ ਹਾਂ।